ਰਿਜ਼ਰਵ ਬੈਂਕ ਆਫ ਇੰਡੀਆ ਯਾਨੀ ਕਿ R B I ਦੇ ਵੱਲੋਂ ਇੱਕ ਹੋਰ ਬੈਂਕ ਦੇ ਉੱਤੇ ਪਾਬੰਦੀ ਆ ਜਿਹੜੀ ਉਹ ਲਗਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੈਸੇ ਕਢਵਾਉਣ ਨੂੰ ਲੈ ਕੇ ਵੀ ਪਾਬੰਦੀ ਆ ਜਿਹੜੀ ਉਹ ਲਾਗੂ ਕੀਤੀ ਗਈ ਹੈ ਅਤੇ ਗਾਹਕ ਨੇ ਜਿਹੜੇ ਉਹ ਪਰੇਸ਼ਾਨ ਹੋ ਗਏ ਨੇ। ਬੈਂਕ ਦੇ ਬਾਹਰ ਗਾਹਕਾਂ ਦੀ ਭੀੜ ਆ ਜਿਹੜੀ ਉਹ ਇਕੱਠੀ ਹੋ ਗਈ ਹੈ ਅਤੇ ਲੋਕ ਦੁਵਿਧਾ ਵਿੱਚ ਨੇ ਕਿ ਉਹਨਾਂ ਦੀ ਜੀ ਜਾਨ ਨਾਲ ਕਮਾਈ ਗਈ ਮਿਹਨਤ ਦਾ ਕੀ ਹੋਵੇਗਾ, ਉਹਨਾਂ ਦੀ ਧਨ ਪੂੰਜੀ ਦਾ ਕੀ ਹੋਵੇਗਾ। ਤਾਂ ਇਸ ਸਾਰੇ ਮੈਟਰ ਨੂੰ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬੈਂਕਿੰਗ ਸੈਕਟਰ ਰੈਗੂਲੇਟਰ R B I ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਮੁੰਬਈ ਸਥਿਤ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਕੰਮਕਾਜ ਦੇ ਉੱਤੇ ਕਈ ਪਾਬੰਦੀਆਂ ਲਗਾਈਆਂ ਨੇ। ਇਸ ਦਾ ਸਭ ਤੋਂ ਵੱਧ ਅਸਰ ਬੈਂਕ ਦੇ ਗਾਹਕਾਂ ਦੇ ਉੱਤੇ ਪਵੇਗਾ, ਜੋ ਹੁਣ ਆਪਣੀ ਮਿਹਨਤ ਦੀ ਕਮਾਈ ਨਹੀਂ ਕਢਵਾ ਸਕਣਗੇ। ਤਾਂ R B I ਦੀ ਪਾਬੰਦੀ ਤੋਂ ਬਾਅਦ ਨਿਊ ਇੰਡੀਆ ਕੋਆਪਰੇਟਿਵ ਬੈਂਕ ਨਾ ਤਾਂ ਕੋਈ ਕਰਜ਼ਾ ਦੇ ਸਕੇਗਾ ਅਤੇ ਨਾ ਹੀ ਕੋਈ ਜਮ੍ਹਾਂ ਰਕਮ ਲੈ ਸਕੇਗਾ। ਇਹ ਪਾਬੰਦੀ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਤੋਂ ਅਗਲੇ ਛੇ ਮਹੀਨਿਆਂ ਦੇ ਲਈ ਲਾਗੂ ਹੋ ਗਈ ਹੈ। ਇਸ ਦੇ ਨਾਲ ਗਾਹਕਾਂ ਲਈ ਵੀ ਮੁਸ਼ਕਲ ਪੈਦਾ ਹੋ ਗਈ ਹੈ, ਕਿਉਂਕਿ ਹੁਣ ਉਹ ਆਪਣੇ ਬੈਂਕ ਵਿੱਚ ਜਮ੍ਹਾਂ ਪੈਸੇ ਨਹੀਂ ਕਢਵਾ ਸਕਣਗੇ। ਹਾਲਾਂਕਿ ਇਸ ਸਮੇਂ ਦੌਰਾਨ R B I bank ਦੇ ਕੰਮਕਾਜ ਦੀ ਬਾਰੀਕੀ ਦੇ ਨਾਲ ਜਾਂਚ ਕਰੇਗਾ ਅਤੇ ਇਹ ਪਾਬੰਦੀ ਦੀ ਮਿਆਦ ਖਤਮ ਹੋਣ ਤੋਂ ਬਾਅਦ ਇਹ ਜ਼ਰੂਰੀ ਰਿਆਇਤਾਂ ਵੀ ਪ੍ਰਦਾਨ ਕਰੇਗਾ। ਤਾਂ ਇਹ ਪਾਬੰਦੀ ਹੈ ਜਿਹੜੀ ਉਹ ਵਧਾਉਣੀ ਹੈ ਜਾਂ ਫਿਰ ਉਦੋਂ ਇਸ ਦੇ ਵਿੱਚ ਰਿਆਇਤਾਂ ਦੇਣੀਆਂ ਨੇ, ਇਹ ਸਮੇਂ ਦੇ ਮੁਤਾਬਕ ਹੀ R B I ਤੈਅ ਕਰੇਗਾ। R B I ਨੇ ਪਾਬੰਦੀ ਦੇ ਬਾਰੇ ਕਿਹਾ ਹੈ ਕਿ ਮੌਜੂਦਾ ਨਕਦੀ ਦੀ ਸਥਿਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਬੈਂਕ ਕਿਸੇ ਵੀ ਜਮ੍ਹਾਂਕਰਤਾ ਦੇ ਬੱਚਤ ਖਾਤੇ, ਚਾਲੂ ਖਾਤੇ ਜਾਂ ਕਿਸੇ ਹੋਰ ਖਾਤੇ ਵਿੱਚੋਂ ਪੈਸੇ ਕਢਵਾਉਣ ਦੀ ਆਗਿਆ ਨਾ ਦੇਵੇ। ਹਾਲਾਂਕਿ ਬੈਂਕ ਨੂੰ ਜਮ੍ਹਾਂ ਰਾਸ਼ੀਆਂ ਦੇ ਵਿਰੁੱਧ ਕਰਜ਼ਾ ਸੈੱਟ ਆਫ ਕਰਨ ਦੀ ਆਗਿਆ ਹੈ, ਬਸ਼ਰਤੇ ਇਹ R B I ਦੁਆਰਾ ਜਾਰੀ ਨਿਰਦੇਸ਼ਾਂ ਦੇ ਅਨੁਸਾਰ ਹੋਵੇ। ਇਸ ਤੋਂ ਇਲਾਵਾ ਬੈਂਕ ਤਨਖਾਹ, ਕਿਰਾਇਆ ਅਤੇ ਬਿਜਲੀ ਦੇ ਬਿੱਲਾਂ ਵਰਗੀਆਂ ਜ਼ਰੂਰੀ ਚੀਜ਼ਾਂ ਤੇ ਖਰਚ ਕਰ ਸਕਦਾ ਏ। ਤਾਂ ਤੁਹਾਡੇ ਮਨ 'ਚ ਸਵਾਲ ਆਉਂਦਾ ਹੋਣਾ ਕਿ R B I ਨੇ ਇਹ ਪਾਬੰਦੀ ਕਿਉਂ ਲਗਾਈ ਹੈ। ਤਾਂ R B I ਮੁਤਾਬਕ ਉਸ ਨੂੰ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਕੰਮਕਾਜ ਵਿੱਚ ਗੰਭੀਰ ਖਾਮੀਆਂ ਮਿਲੀਆਂ ਨੇ, ਜਿਸ ਤੇ ਜਮ੍ਹਾਂਕਰਤਾਵਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਬੈਂਕ ਦੇ ਉੱਤੇ ਪਾਬੰਦੀਆਂ ਲਗਾਉਣ ਦਾ ਫੈਸਲਾ ਲਿਆ ਗਿਆ ਏ। R B I ਨੇ ਸਪਸ਼ਟ ਕਹਿ ਦਿੱਤਾ ਹੈ ਕਿ ਤੇਰਾਂ ਫਰਵਰੀ ਵੀਹ ਸੌ ਪੱਚੀ ਨੂੰ ਬੈਂਕ ਦੇ ਕਾਰੋਬਾਰ ਦੇ ਬੰਦ ਹੋਣ ਤੋਂ ਬਾਅਦ ਬੈਂਕ ਸਾਡੀ ਇਜਾਜ਼ਤ ਤੋਂ ਬਿਨਾਂ ਕੋਈ ਵੀ ਕਰਜ਼ਾ ਜਾਂ ਫਿਰ ਪੇਸ਼ਗੀ ਨਹੀਂ ਦੇਵੇਗਾ ਅਤੇ ਨਾ ਹੀ ਦਿਵਾਏਗਾ। ਤਾਂ ਗਾਹਕ ਨੇ ਜਿਹੜੇ ਉਹ ਜ਼ਰੂਰ ਚਿੰਤਾ ਵਿੱਚ ਨੇ ਕਿ ਸਾਡੀ ਜਮ੍ਹਾਂ ਪੂੰਜੀ ਦਾ ਕੀ ਹੋਵੇਗਾ, ਉਹ ਕਮਾਈ ਜਿਸ ਦੇ ਲਈ ਅਸੀਂ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਉਸ ਦਾ ਹੁਣ ਕੀ ਬਣੇਗਾ। ਤਾਂ R B I ਦੇ ਦਿੱਤੇ ਗਏ ਨਿਰਦੇਸ਼ਾਂ ਦੇ ਮੁਤਾਬਕ ਨਿਊ ਇੰਡੀਆ ਕੋਆਪਰੇਟਿਵ ਬੈਂਕ ਦੇ ਗਾਹਕ ਹੁਣ ਆਪਣੀ ਜਮ੍ਹਾਂ ਰਕਮ ਨਹੀਂ ਕਢਵਾ ਸਕਣਗੇ। ਜੇਕਰ ਜਾਂਚ ਤੋਂ ਬਾਅਦ R B I bank ਨੂੰ ਕੋਈ ਰਾਹਤ ਦਿੰਦਾ ਹੈ ਤਾਂ ਗਾਹਕ ਆਪਣੇ ਪੈਸੇ ਕਢਵਾ ਸਕਣਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਜਮ੍ਹਾਂਕਰਤਾਵਾਂ ਨੂੰ ਉਹਨਾਂ ਦੀਆਂ ਜਮ੍ਹਾਂ ਰਕਮਾਂ ਤੇ ਪੰਜ ਲੱਖ ਰੁਪਏ ਤੱਕ ਦਾ ਬੀਮਾ ਦਾਅਵਾ ਮਿਲੇਗਾ। ਇਹ ਦਾਅਵਾ ਡਿਪਾਜ਼ਿਟ ਇੰਸ਼ੋਰੈਂਸ ਅਤੇ ਕ੍ਰੈਡਿਟ ਗਰੰਟੀ ਕਾਰਪੋਰੇਸ਼ਨ ਤੋਂ ਪ੍ਰਾਪਤ ਕੀਤਾ ਜਾਵੇਗਾ। ਤਾਂ ਬੈਂਕ ਨੂੰ ਲੈ ਕੇ ਵੱਡੀਆਂ ਹਦਾਇਤਾਂ ਨੇ ਜਿਹੜੀਆਂ ਉਹ R B I ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਕੰਮਕਾਜ ਦੇ ਵਿੱਚ ਖਾਮੀਆਂ ਨੂੰ ਲੈ ਕੇ ਵੱਡੀ ਪਾਬੰਦੀ ਆ ਜਿਹੜੀ ਉਹ ਬੈਂਕ ਦੇ ਉੱਤੇ ਲਗਾਈ ਗਈ ਹੈ।